ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਗੋਰੇ ਫਾਰਮ ਤੇ ਆਏ ਆ, ਮੁਰਗਿਆਂ ਦਾ ਫਾਰਮ ਹੈ ਜੀ, ਦੇਖ ਸਕਦੇ ਹੋ। ਵਿੱਚ ਹੀ ਮੁਰਗੇ ਆ, ਵਿੱਚ ਹੀ ਮੁਰਗੀ ਆ। ਠੀਕ ਹੈ ਜੀ, ਕਰਦੇ ਬਾਈ ਜੀ ਨਾਲ ਗੱਲਬਾਤ ਤੇ ਵਿਕਾਊ ਆ ਜੀ ਇਹਨਾਂ 'ਚ, ਤੇ ਕਰਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ ਵੀਰੇ।
ਠੀਕ ਹੈ ਜੀ, ਤੇ ਨੰਬਰ ਦੱਸੋ ਜੀ ਆਪਣਾ।
ਨੰਬਰ 8788 ਵੀਰੇ, 04320।
ਠੀਕ ਹੈ ਜੀ। ਆਪਣੇ ਵਿਕਾਊ ਆ ਵੀਰੇ ਇਹ?
ਹਾਂ, ਵਿਕਾਊ ਆ ਵੀਰੇ, ਹੁਣ 1.5-1.5 ਕਿਲੋ ਦੇ ਹੋ ਗਏ ਵਿੱਚ ਵਿੱਚ, 2 ਦੇ, 1.75 ਦੇ ਹੋ ਗਏ, ਵਿੱਚ ਛੋਟੇ ਵੀ ਆ।
ਠੀਕ ਹੈ ਜੀ।
ਹਾਂ।
ਤੇ ਕੀ ਰੇਟ ਆ ਭਰਾ ਇਹਨਾਂ ਦਾ?
ਇਹਦਾ ਮੰਨ ਕੇ ਚੱਲੋ 300, 350 ਰੇਟ ਆ ਜੀ ਆਪਣਾ।
ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਲੱਗ ਗਿਆ ਜੀ ਮੁਰਗਾ ਕਿਹੜਾ ਤੇ ਮੁਰਗੀ ਹਾਂਜੀ, ਆਹ ਕਲਮੀ ਆ ਗਈ।
ਹਾਂ, ਪਤਾ ਲੱਗਣ ਲੱਗ ਗਿਆ ਫੁੱਲ। ਹੁਣ ਤਾਂ ਪੂਰਾ ਵਧੀਆ ਲੱਗਾ ਹੋਇਆ, 20 ਕੁ ਦਿਨਾਂ ਤੱਕ 2 ਕਿਲੋ ਦਾ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਪਲ ਗਏ ਹੁਣ ਤਾਂ।
ਹਾਂਜੀ।
ਇਹ ਜੀ ਦਿਖਾਓ ਬੱਚਾ ਚੱਕ ਕੇ। ਹਾਂਜੀ ਬਾਈ ਜੀ, ਦੇਖ ਸਕਦੇ ਹੋ, ਦੇਸੀ ਆ। ਮੁਰਗਾ ਕਿ ਮੁਰਗੀ ਵੀਰੇ?
ਮੁਰਗੀ ਹੈ ਵੀਰੇ।
ਮੁਰਗੀ ਹੈ ਜੀ, ਦੇਖ ਸਕਦੇ ਹੋ।
ਕਾਲੀ ਮੁਰਗੀ ਹੈ ਵੀਰੇ।
ਤੇ ਇਹਦਾ ਕੀ ਰੇਟ ਆ ਭਰਾ?
ਇਹ 350 ਦਾ, ਵੱਡਾ ਸਾਈਜ਼ ਹੈ ਵੀਰੇ।
ਠੀਕ ਹੈ ਜੀ, 350 ਦਾ ਜੀ। ਦੇਸੀ ਹੈ ਪਿਓਰ ਜੀ?
ਪਿਓਰ ਦੇਸੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ, ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਜ਼ਰੂਰ ਬਾਕੀ ਕਲੇ ਵੀ ਆ ਦੇਖੋ ਜੀ ਪੂਰੇ।
ਆ ਦੇਖੋ, ਦੇਖੋ।
ਠੀਕ ਹੈ ਜੀ। ਤੇ ਦੇਸੀ ਮੁਰਗੇ ਪਿਓਰ। ਤੇ ਵੀਰੇ ਨੂੰ ਖਾਣਾ ਦਾਣਾ ਕੀ ਪਾਉਣਾ ਤੁਸੀਂ?
ਕਣਕ ਦਾ ਦਾਣਾ ਵੱਧ ਪਾਉਂਦੇ ਵੀਰੇ ਅਸੀਂ ਇਹਨਾਂ ਨੂੰ, ਕਣਕ ਤੇ ਮੱਕੀ।
ਠੀਕ ਹੈ ਜੀ, ਠੀਕ ਹੈ।
ਆਹ ਵੀ ਜਿਵੇਂ ਵਾਈਟ ਫਿਰਦਾ, ਬਹੁਤ ਵੱਡੇ ਵੱਡੇ ਬੱਚੇ ਨੇ।
ਠੀਕ ਹੈ ਜੀ, ਕੋਈ ਫੀਡ ਫੂਡ ਨਹੀਂ ਕੋਈ ਪਾਉਂਦੇ?
ਨਹੀਂ, ਫੀਡ ਨਹੀਂ, ਬੰਦ ਕਰਤੀ ਸੀ, ਪਹਿਲਾਂ ਪਾਉਂਦੇ ਸੀ ਫੀਡ।
ਠੀਕ ਹੈ, ਠੀਕ ਹੈ।
ਹੁਣ ਨਹੀਂ ਪਾਉਂਦੇ, ਬੰਦ ਕਰਤੀ।
ਇੱਕ ਅੱਧਾ ਹੋਰ ਦਿਖਾ ਦਿਓ, ਮੁਰਗਾ ਦਿਖਾ ਦਿਓ ਜੀ। ਹਾਂਜੀ ਬਾਈ ਜੀ, ਦਿਖਾਓ।
ਆ ਇਹਦੇ ਕਲਗੀ, ਇਹਦੇ ਆ ਮਰ ਗਿਆ।
ਠੀਕ ਹੈ ਜੀ, ਇਹ ਮੁਰਗਾ ਜੀ। ਇਹਦਾ ਫਰਕ ਆ ਰੇਟ ਰੂਟ ਦਾ ਜੀ?
ਬਈ ਇੱਕੋ ਰੇਟ ਹੀ ਆ ਵੀਰੇ।
ਇੱਕੋ ਰੇਟ ਹੈ ਜੀ?
ਹਜੇ ਇੱਕੋ ਰੇਟ ਹੀ, ਵੱਡੇ ਦਾ ਫਰਕ ਪਊਗਾ।
ਠੀਕ ਹੈ ਜੀ, ਉਹਦੀ ਮੁੜ ਕੇ ਫਰਕ ਹੋਊਗਾ। ਇਹ ਆਪਣਾ 5-4 ਦਿਨਾਂ ਦਾ ਰੇਟ ਹੈ ਜੀ?
ਹਾਂ ਹਾਂ, 5-7 ਦਿਨਾਂ ਦਾ ਹੀ ਆ ਜੀ। ਬਾਕੀ ਤਾਂ ਦੋ ਹੁਣ 10 ਦਿਨਾਂ ਦਾ 2-2 ਕਿਲੋ ਦਾ ਪਹੁੰਚ ਜਾਣਗੇ, ਤਾਂ 500 ਦੀ ਕੁੱਕੜੀ ਵਿਕਣ ਲੱਗ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਆਂਡੇ ਦੇ ਕਾਬਲ ਹੋਣ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਜ਼ਰੂਰ ਬਾਈ ਨਾਲ ਕੰਟੈਕਟ ਕਰਿਓ।
ਉਹ ਦੇਖ ਲਓ ਕਿੰਨੇ ਵੱਡੇ ਵੱਡੇ ਫਿਰਦੇ ਨੇ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਹੋਵੇ। ਆਪਣਾ ਨੰਬਰ ਨੋਟ ਕਰੋ, 75280 06552। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.